ਸਤਿ ਸ੍ਰੀ ਅਕਾਲ ਜੀ, Bhullar Dairy Farm 'ਚ ਤੁਹਾਡਾ ਸਵਾਗਤ ਆ। ਅੱਜ ਦੀ ਵੀਡੀਓ ਲੈ ਕੇ ਆਏ ਆ TDS ਬਾਰੇ, ਜਿਹਨੂੰ 3 day sickness ਵੀ ਕਹਿ ਦਿੰਦੇ ਆ। ਜਿਹਦਾ ਪੰਜਾਬ ਦੇ ਵਿੱਚ ਬਹੁਤ ਸਪੀਡ ਨਾਲ ਫੈਲ ਰਹੀ ਆ ਤੇ ਇਹਦੇ ਵਿੱਚ ਕੁਝ ਹੋਰ ਵੀ ਬਿਮਾਰੀਆਂ ਦਾ ਆਪਾਂ ਨੂੰ ਨਾਲ ਭੁਲੇਖਾ ਪੈਂਦਾ ਗਾ, ਜਿਹਦੇ ਵਿੱਚ ਆਪਾਂ ਵੀ ਟਰੀਟਮੈਂਟ ਇੱਕ ਦੂਜੇ ਤੋਂ ਸੁਣ ਕੇ ਕਰੀ ਜਾਂਦੇ ਹਾਂ। ਜ਼ਿਆਦਾ ਪ੍ਰੋਬਲਮ ਜਿਹੜੀ ਇਹ ਸੀਰੀਅਸ ਕੇਸ ਆਏ ਉਹ ਹੈਗੇ ਲਾਰਜ ਡੇਅਰੀ ਫਾਰਮ ਜਾਂ ਡੇਅਰੀ ਫਾਰਮ ਆ ਜਿਹੜੇ, ਉੱਥੇ ਇਹਦੇ ਜ਼ਿਆਦਾ ਕੇਸ ਆ ਰਹੇ ਆ। ਪਿੰਡਾਂ ਦੇ ਵਿੱਚ ਬੁਖਾਰ ਦੇ ਕੇਸ ਆ ਰਹੇ ਹੈਗੇ ਤੇ ਫਾਰਮਾਂ ਦੇ ਵਿੱਚ ਥੋੜ੍ਹਾ ਜਿਹਾ ਡਿਫਰੈਂਟ ਕੇਸ ਆ ਰਹੇ ਆ ਤੇ ਡਾਕਟਰ ਜਿਹੜਾ ਪਿੰਡਾਂ ਤੇ ਫਾਰਮ ਵਾਲਾ ਟਰੀਟਮੈਂਟ ਦੋਨੇ ਥਾਂ 'ਤੇ ਸੇਮ ਹੀ ਕਰੀ ਜਾ ਰਹੇ ਹੈਗੇ, ਜਿਹਦੇ ਵਿੱਚ ਫਾਰਮਾਂ ਦੇ ਵਿੱਚ ਡੈਥ ਜਿਹੜੀ ਰੇਟ ਆ ਉਹ ਜ਼ਿਆਦਾ ਹੈਗਾ। ਜਿਵੇਂ ਸਾਡੇ ਵੀ ਦੋ ਪਸ਼ੂ ਐਨੀਮਲ ਚਲੇ ਗਏ ਇਹਦੇ ਵਿੱਚ। ਜਿਹੜੀ ਇਹ ਪ੍ਰੋਬਲਮ ਆਊਗੀ ਤੁਹਾਨੂੰ, ਇਹ ਵੱਛੀਆਂ ਤੇ ਹੀਫਰਾਂ ਨੂੰ ਆਊਗੀ। ਜਿਹੜੀਆਂ ਪ੍ਰੈਗਨੈਂਟ ਹੀਫਰਾਂ ਤੇ ਵੱਛੀਆਂ, ਉਹਨਾਂ ਨੂੰ ਇਹ ਪ੍ਰੋਬਲਮ ਆਉਂਦੀ ਆ। ਜਿਹੜੀਆਂ ਮਿਲਕਿੰਗ ਵਾਲੀਆਂ ਗਾਈਆਂ, ਉਹਨਾਂ ਨੂੰ ਇਹ ਪ੍ਰੋਬਲਮ ਘੱਟ ਆਉਂਦੀ ਆ। ਮਿਲਕਿੰਗ ਵਾਲੀਆਂ ਗਾਈਆਂ ਨੂੰ ਇਹ ਪ੍ਰੋਬਲਮ ਆਊਗੀ ਵੀ ਤਾਂ ਸਿਰਫ ਇਕੱਲੀ ਉਹਦੇ ਵਿੱਚ ਟੈਂਪਰੇਚਰ ਹੋਊ, ਉਹਨਾਂ ਨੂੰ ਥੋੜ੍ਹਾ ਮੋਟਾ ਗਰਮੀ ਕਰਕੇ, ਹੀਟ ਸਟ੍ਰੈਸ ਕਰਕੇ ਵੀ ਹੁੰਦਾ। ਪਹਿਲੀਆਂ ਦੇ ਵਿੱਚੋਂ ਟੈਂਪਰੇਚਰ ਹੁੰਦਾ ਜਾਂ ਪਸ਼ੂ ਹੌਂਕਦੇ ਆ, ਆਪਾਂ ਨੂੰ ਇਹਦੇ ਵਿੱਚ ਭੁਲੇਖਾ ਪੈ ਜਾਂਦਾ ਗਾ ਵੀ ਗਰਮੀ ਕਰਕੇ, ਹੀਟ ਸਟ੍ਰੈਸ ਕਰਕੇ ਆ। ਇਹ ਦਿਨਾਂ ਦੇ ਵਿੱਚ ਸਾਰਿਆਂ ਤੋਂ ਪਹਿਲਾਂ ਆਪਾਂ ਕਰਨਾ ਕੀ ਹੈਗਾ, ਤੁਸੀਂ ਦਿਨ ਦੇ ਵਿੱਚ 3 ਵਾਰ ਗਾਈਆਂ ਦਾ ਟੈਂਪਰੇਚਰ ਚੈੱਕ ਕਰਨਾ। ਜਿਹੜੀ ਤੁਹਾਨੂੰ ਲੱਗਦੀ ਆ ਵੀ ਇਹ ਗਾਂ ਨੇ ਮੇਰੀ ਨੇ ਪੱਠੇ ਨਹੀਂ ਖਾਧੇ, ਇਹ ਗਾਂ ਮੇਰੀ ਪੱਠਿਆਂ 'ਤੇ ਉੱਠ ਕੇ ਨਹੀਂ ਆਈ, ਠੀਕ ਹੈ, ਜਾਂ ਜਿਹੜੀ ਗਾਂ ਤੁਹਾਡੀ ਤੇਜ਼ ਸਾਹ ਲੈ ਰਹੀ ਆ, ਪੱਠੇ ਤਾਂ ਨਹੀਂ ਖਾਧੇ ਉਹਨੂੰ ਤੇਜ਼ ਵੀ ਸਾਹ ਲੈ ਰਹੀ ਆ, ਉਹਦਾ 3 ਵਾਰੀ ਦਿਨ ਦੇ ਵਿੱਚ ਤੁਸੀਂ ਟੈਂਪਰੇਚਰ ਚੈੱਕ ਕਰਨਾ ਹੀ ਕਰਨਾ, ਠੀਕ ਹੈ। ਸਾਰਿਆਂ ਤੋਂ ਪਹਿਲੀ ਇਹ ਹੈਗਾ। ਦੂਜੀਆਂ ਇਹ ਦਿਨਾਂ ਦੇ ਵਿੱਚ ਮੈਂ ਪਹਿਲਾਂ ਵੀ ਆਪਾਂ ਇੱਕ ਦੋ ਵੀਡੀਓ ਪਾ ਚੁੱਕੇ ਆਂਗੇ ਵੀ ਤੁਸੀਂ ਮੱਖੀਆਂ ਤੇ ਮੱਛਰਾਂ ਦਾ ਸਾਰਿਆਂ ਤੋਂ ਵੱਧ ਧਿਆਨ ਜਿਹੜਾ ਇਹ ਦਿਨਾਂ ਦੇ ਵਿੱਚ ਦੇਣਾ ਗਾ। ਮੱਖੀਆਂ ਮੱਛਰਾਂ ਦਾ ਕੰਟਰੋਲ ਕਰੋ। ਬਿਮਾਰੀ ਮੱਖੀਆਂ ਮੱਛਰਾਂ ਤੋਂ ਬਹੁਤ ਸਪੀਡ ਨਾਲ ਫੈਲਦੀ ਆ ਤੇ ਫਾਰਮ ਦੇ ਵਿੱਚ ਜਿਹੜੀ ਐਂਟਰੀ ਆ ਤੁਸੀਂ ਬਿਲਕੁਲ ਬੰਦ ਕਰ ਦਿਓ, ਠੀਕ ਹੈ, ਕਿਉਂਕਿ ਇੱਕ ਦੂਜੇ ਐਨੀਮਲ ਤੋਂ ਬਿਮਾਰੀ ਇਹ ਗਾਂਹ ਫੈਲਦੀ ਹੈਗੀ। ਤੇ ਇਹਦਾ ਟਰੀਟਮੈਂਟ ਆ ਜਿਹੜਾ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਉਹ ਵੀਡੀਓ ਦੇ ਵਿੱਚ ਕਲਿੱਪ ਵੀ ਲਾ ਦਾਂਗੇ। ਟਰੀਟਮੈਂਟ ਤੁਹਾਨੂੰ ਦੇਤਾ, ਇੱਕ ਤੁਹਾਡੇ ਮੂਹਰੇ ਰਿਕੁਐਸਟ ਆ ਵੀ ਇਹ ਟਰੀਟਮੈਂਟ ਨੂੰ ਤੁਸੀਂ ਘੱਟੋ ਘੱਟ ਆਪਦੇ ਜਿਹੜੇ ਗੌਰਮੈਂਟ ਡਾਕਟਰ ਆ, ਵਧੀਆ ਗੌਰਮੈਂਟ ਡਾਕਟਰ ਨਾਲ ਡਿਸਕਸ ਕਰਕੇ ਟਰੀਟਮੈਂਟ ਫੇਰ ਲਾਇਓ, ਕਿਉਂਕਿ ਹਰੇਕ ਐਨੀਮਲ ਦੇ ਬਾਡੀ weight ਤੇ ਐਨੀਮਲ ਦੀ ਕੰਡੀਸ਼ਨ ਦੇ ਹਿਸਾਬ ਨਾਲ ਕੁਛ ਚੀਜ਼ ਇੰਜੈਕਸ਼ਨ ਇੱਕ ਅੱਧਾ ਐਡ ਵੀ ਕਰਨਾ ਪੈ ਜਾਂਦਾ। ਜੇ ਕੰਡੀਸ਼ਨ ਨੋਰਮਲ ਆ, ਹੋ ਸਕਦਾ ਇੱਕ ਅੱਧਾ ਆਪਾਂ ਨੂੰ ਰਿਮੂਵ ਵੀ ਕਰਨਾ ਪਵੇ। ਜਿਵੇਂ ਅਸੀਂ ਵੀ ਇੱਕ ਦੋ ਡਾਕਟਰਾਂ ਦੀ ਪਹਿਲਾਂ ਸਲਾਹ ਦਿੱਤੀ, ਸਾਡੇ ਐਨੀਮਲ ਦੀ ਡੈਥ ਦਾ ਕਾਰਨ ਸਮਝ ਰਹੇ ਹਾਂ ਓਵਰਡੋਜ਼ ਟਰੀਟਮੈਂਟ। ਉਹਨੇ ਟਰੀਟਮੈਂਟ ਹੀ ਸਾਨੂੰ ਇੰਨਾ ਹੈਵੀ ਦੱਸਤਾ, ਗਾਂ ਬਚ ਸਕਦੀ ਸੀਗੀ, ਕੱਲ੍ਹ ਕਾ ਟਰੀਟਮੈਂਟ ਇੰਨੀ ਹੈਵੀ ਦੱਸਤਾ, ਟਰੀਟਮੈਂਟ ਲਾਉਣ ਨਾਲ ਹੀ ਗਾਂ ਮਰ ਗਈ।
ਠੀਕ ਹੈ। ਕੋਈ ਵੀ ਟਰੀਟਮੈਂਟ ਜਿੱਥੇ ਤੱਕ ਮੈਂ ਆਖੂੰ, ਜਿੰਨਾ ਕੁ ਮੇਰਾ ਐਕਸਪੀਰੀਅੰਸ ਹੈਗਾ, ਠੀਕ ਹੈ, ਮੈਂ ਇੱਕ ਡੇਅਰੀ ਫਾਰਮਰ ਹਾਂ, ਮੈਂ ਕੋਈ ਡਾਕਟਰ ਨਹੀਂ ਗਾ। ਕੱਲ੍ਹ ਨੂੰ ਕੋਈ ਕਲੇਮ ਕਰੇ ਵੀ ਹਾਂ ਬਈ ਤੁਸੀਂ ਟਰੀਟਮੈਂਟ ਦਿੱਤਾ ਜੇ ਵੋ, ਅਸੀਂ ਵੀ ਸਾਡੇ ਸੀਨੀਅਰ ਡਾਕਟਰ ਆ, ਉਹਨਾਂ ਨੂੰ ਸਲਾਹ ਕਰਕੇ, ਉਹਨਾਂ ਨੂੰ ਪੁੱਛ ਕੇ ਤੁਹਾਨੂੰ ਅੱਗੇ ਟਰੀਟਮੈਂਟ ਸ਼ੇਅਰ ਕਰ ਰਹੇ ਹੈਗੇ। ਤੇ ਆਪਦੇ ਫਾਰਮ ਦੇ ਉੱਤੇ ਅਸੀਂ ਇਹ ਟਰੀਟਮੈਂਟ ਪ੍ਰੈਕਟੀਕਲ ਵੀ ਕਰਿਆ। ਕੋਈ ਵੀ ਚੀਜ਼ ਅਸੀਂ ਪ੍ਰੈਕਟੀਕਲ ਕਰਕੇ ਉਹਦਾ ਰਿਜ਼ਲਟ ਲੈ ਕੇ ਆਪਦੇ ਫਾਰਮ 'ਤੇ ਅੱਗੇ ਟਰੀਟਮੈਂਟ ਫੇਰ ਸ਼ੇਅਰ ਕਰਦੇ ਹਾਂ। ਐਵੇਂ ਇੱਕ ਦੂਜੇ ਤੋਂ ਸੁਣ ਕੇ ਟਰੀਟਮੈਂਟ ਗਰੁੱਪਾਂ ਦੇ ਵਿੱਚ ਪਾਉਣ ਦਾ ਕੋਈ ਫਾਇਦਾ ਨਹੀਂ, ਠੀਕ ਹੈ। ਆਪਣਾ ਤਾਂ ਨੁਕਸਾਨ ਹੋਣਾ ਹੀ ਹੁੰਦਾ, ਉਹ ਟਰੀਟਮੈਂਟ ਅੱਗੇ ਹੋਰ ਫਾਰਮਰਾਂ ਦਾ ਵੀ ਨੁਕਸਾਨ ਹੋ ਜਾਂਦਾ ਗਾ, ਠੀਕ ਹੈ। ਇਸੇ ਲਈ ਜਿਹੜੀ ਇਹਦੀ ਬਿਮਾਰੀ ਆ, ਸਾਰਿਆਂ ਤੋਂ ਪਹਿਲਾਂ ਤੁਸੀਂ ਇਹਦੇ ਵਿੱਚ ਜਿਹੜਾ ਡਾਈਟ ਦੇ ਵਿੱਚ ਐਡ ਕਰਨਾ ਗਾ, ਉਹ ਹੈਗਾ ਹਲਦੀ। ਹਲਦੀ ਦੀ ਤੁਸੀਂ ਡੇਲੀ ਇਹਨਾਂ ਨੂੰ ਟੌਪ ਡਰੈਸਿੰਗ ਦੇ ਵਿੱਚ ਹਲਦੀ ਸਟਾਰਟ ਕਰੋ ਤੇ ਜਿਹੜੀ ਮਿਨਰਲ ਦੀ ਡੋਜ਼ ਆ, ਉਹ ਘੱਟੋ ਘੱਟ ਹੀਫਰਾਂ ਨੂੰ ਵਧੀਆ ਕੁਆਲਿਟੀ ਦਾ, ਜਿਵੇਂ ਹਾਈਮਿਨ ਵਗੈਰਾ ਜਿਹੜੇ ਮਿਨਰਲ ਮਿਕਸਚਰ ਆ, ਵਧੀਆ ਪ੍ਰੀਮਿਕਸ ਕੋਈ ਵੀ, ਉਹ 200 ਗ੍ਰਾਮ ਤੱਕ ਤੁਸੀਂ ਐਨੀਮਲਾਂ ਨੂੰ ਮਿਨਰਲ ਸਟਾਰਟ ਕਰੋ, ਇਹਦੇ ਨਾਲ ਕੈਲਸ਼ੀਅਮ ਦੀ ਡੈਫੀਸ਼ੀਐਂਸੀ ਹੋ ਜਾਂਦੀ ਹੈ ਬਿਮਾਰੀ ਦੇ ਵਿੱਚ। ਜੇ ਤੁਹਾਡਾ ਪਸ਼ੂ ਖਿੱਚ ਕੇ ਤੇਜ਼ ਸਾਹ ਲੈ ਰਿਹਾ, ਠੀਕ ਹੈ, ਉਹਦੇ ਲਈ ਕੈਲਸ਼ੀਅਮ ਦੀ ਕਮੀ ਹੈ। ਇਹਦੇ ਵਿੱਚ ਸਾਰਿਆਂ ਤੋਂ ਪਹਿਲਾਂ ਤੁਸੀਂ ਕੀ ਕਰਨਾ ਗਾ, ਸਾਰਿਆਂ ਤੋਂ ਪਹਿਲਾਂ ਤੁਸੀਂ ਕੀ ਕਰਨਾ, ਪਸ਼ੂ ਦਾ ਟੈਂਪਰੇਚਰ ਚੈੱਕ ਕਰਨਾ, ਫਿਰ ਉਹਦੀ ਤੁਸੀਂ CBC ਕਰਾਉਣੀ ਆ ਤੇ ਨਾਲ ਕੈਲਸ਼ੀਅਮ ਦਾ ਵੀ ਟੈਸਟ ਕਰਾ ਸਕਦੇ ਹੋ ਵੀ ਪਸ਼ੂ ਦੀ ਕੈਲਸ਼ੀਅਮ ਦੀ ਡੈਫੀਸ਼ੀਐਂਸੀ ਹੈਗੀ ਹੈ ਕਿ ਨਾ, ਠੀਕ ਹੈ। ਜੇ ਆਪਾਂ ਚਲੋ ਇੱਕ ਦੋ ਦਿਨਾਂ ਲਈ ਕੈਲਸ਼ੀਅਮ ਉਹਦੇ ਯੂਜ਼ ਕਰ ਵੀ ਦੇਵਾਂਗੇ, ਉਹਦੇ ਕੋਈ ਸਾਈਡ ਇਫੈਕਟ ਨਹੀਂ, ਉਹਨੂੰ ਤੁਹਾਨੂੰ ਪਲੱਸ ਬੈਨੀਫਿਟ ਹੀ ਮਿਲਣਗੇ, ਕੋਈ ਨੁਕਸਾਨ ਨਹੀਂ ਹੋਊਗਾ ਉਹਦੇ ਵਿੱਚ, ਠੀਕ ਹੈ। ਤੇ ਬਿਮਾਰੀ ਜਿੰਨੀ ਸਪੀਡ ਨਾਲ ਵੱਧਦੀ ਹੈ, ਉਨੀ ਸਪੀਡ ਨਾਲ ਕੰਟਰੋਲ ਵੀ ਹੋ ਜਾਂਦੀ ਹੈਗੀ। ਇੱਕ ਅਸੀਂ ਬਹੁਤ ਵਾਰੀ ਵੀਡੀਓ ਕਰੀ ਹੈਗੀ ਤੇ ਗੱਲ ਕਰ ਫਾਰਮਰ ਪਤਾ ਨਹੀਂ ਵੀ ਮਹਿੰਗੀ ਚੀਜ਼ ਤਾਂ ਖਰੀਦਣ ਨੂੰ ਪਹਿਲਾਂ ਤਿਆਰ ਹੋਏ, ਜਿਵੇਂ ਉਹ ਫੌਗ ਵਾਲਾ ਪੰਪ ਦਿਖਾਇਆ ਸੀ ਅਸੀਂ ਧੂੰਏਂ ਵਾਲਾ, ਉਹ ਤਾਂ ਮੇਰੇ ਹਿਸਾਬ ਨਾਲ ਬਹੁਤ ਫਾਰਮਰਾਂ ਨੇ ਖਰੀਦ ਲਿਆ। ਫੋਰਮੋਲੀਨ ਆ ਜਿਹੜੀ ਸੈਨੀਟਾਈਜੇਸ਼ਨ ਲਈ ਆਪਾਂ ਬੈਕਟੀਰੀਆ ਨੂੰ ਕਿੱਲ ਕਰਨ ਲਈ ਜਿਹੜੀ ਆਪਾਂ ਸਪਰੇਅ ਕਰਦੇ ਹਾਂ, ਉਹਨੂੰ ਫਾਰਮਰ ਘੱਟ ਯੂਜ਼ ਕਰਕੇ ਰਾਜੀ ਹੈਗੀ। ਵੀਰੇ, ਉਹਦੀ ਤੁਸੀਂ ਡੋਜ਼ ਆ ਜਿਹੜੀ, ਠੀਕ ਹੈ, ਜੇ ਆਪਾਂ 1 ਲੀਟਰ ਪਾਉਂਦੇ ਸੀ ਢੋਲੀ ਦੇ ਵਿੱਚ, 1.5 ਲੀਟਰ ਪਾ ਕੇ ਉਹਦੀ ਸਪਰੇਅ ਕਰੋ। ਮੱਛਰਾਂ ਤੇ ਵੀ ਬਹੁਤ ਵਧੀਆ ਕੰਟਰੋਲ ਕਰਦੀ ਆ ਤੇ ਇਹ ਬਿਮਾਰੀ ਨੂੰ ਬਹੁਤ ਹੱਦ ਤੱਕ ਸਾਡੇ ਤਾਂ ਬਿਲਕੁਲ ਹੀ ਉਹਨੇ ਰੋਕਤਾ। ਅਸੀਂ ਡੇਲੀ, ਪਹਿਲਾਂ ਅਸੀਂ ਹਫ਼ਤੇ 'ਚ ਕਰਦੇ ਸੀਗੇ ਤੇ ਹੁਣ ਅਸੀਂ ਡੇਲੀ ਸਟਾਰਟ ਕਰੀ ਹੋਈ ਹੈ ਜਿੱਦਣ ਦੀ ਬਿਮਾਰੀ ਚੱਲ ਰਹੀ ਆ। ਇਹ ਸਪਰੇਆਂ ਦਾ ਇਹੀ ਫਾਇਦਾ ਹੁੰਦਾ, ਜਦੋਂ ਤੁਹਾਨੂੰ ਕੋਈ ਲੱਗੇ ਵੀ ਆਊਟਬ੍ਰੇਕ ਹੋਊਗੀ, ਉਦੋਂ ਤੁਸੀਂ ਇਹਦੀ ਸਪਰੇਅ ਕਰਨੀ ਸਟਾਰਟ ਕਰ ਦਿਓ, ਠੀਕ ਹੈ। ਹੁਣ ਸਾਰੇ ਵੀਰ ਮੇਰੇ ਟਰੀਟਮੈਂਟ ਲਿਖ ਲਓ। ਟਰੀਟਮੈਂਟ ਦੇ ਵਿੱਚ ਸਾਰਿਆਂ ਤੋਂ ਪਹਿਲਾਂ ਵੀਰੇ ਆਪਾਂ ਟੈਂਪਰੇਚਰ ਚੈੱਕ ਕਰਨਾ ਉਹਦਾ, CBC ਕਰਾਉਣੀ ਹੈਗੀ, ਕੈਲਸ਼ੀਅਮ ਦਾ ਟੈਸਟ ਕਰਾਉਣਾ ਗਾ, ਠੀਕ ਹੈ। ਚਲੋ ਤੁਹਾਨੂੰ ਰਿਪੋਰਟ ਲੇਟ ਆਊਗੀ, ਇਹਦੇ ਵਿੱਚ ਟੈਂਪਰੇਚਰ ਹੈਗਾ ਤਾਂ ਤੁਸੀਂ ਜਿਹੜਾ ਟਰੀਟਮੈਂਟ ਲਿਖਾ ਰਹੇ ਹਾਂ ਅਸੀਂ, ਉਹ ਸਟਾਰਟ ਕਰਿਓ। ਤੇ ਜਿਹੜੀ ਫੀਡ ਦੇ ਵਿੱਚ ਤੁਸੀਂ ਇਹਨਾਂ ਨੂੰ ਕੈਲਸ਼ੀਅਮ ਦੇਣਾ ਗਾ, ਠੀਕ ਹੈ। ਟਰੀਟਮੈਂਟ ਦੀ ਤੁਹਾਨੂੰ ਜਿਹੜੀ ਸਾਈਡ ਦੇ ਉੱਪਰ ਕਲਿੱਪ ਵੀ ਚੱਲ ਰਹੀ ਹੈਗੀ, ਉਹ ਕਲਿੱਪ ਵੀ ਲਾ ਦਿਓ।
ਇੱਕ ਵੀਰੇ ਜਿਹੜੀ ਇਹ ਬਿਮਾਰੀ ਹੈਗੀ, ਇਹ 3 ਡੇ ਸਿਕਨੈਸ ਹੀ ਹੈ, ਜਿਹਨੂੰ ਆਪਾਂ ਲੰਗੜਾ ਬੁਖਾਰ ਕਹਿ ਦਿੰਦੇ ਆ। ਇਹਨੂੰ ਗਲ ਘੋਟੂ ਨਾਲ ਨਾ ਕੰਪੇਅਰ ਕੀਤਾ ਜਾਵੇ। ਗਲ ਘੋਟੂ ਜਿਹੜਾ ਗਾਈਆਂ ਦੇ ਵਿੱਚ 0 ਪੁਆਇੰਟ ਚਾਂਸ ਆ ਗਲ ਘੋਟੂ ਨੂੰ ਗਾਵਾਂ ਦੇ ਵਿੱਚ ਆਉਣ ਦੇ। ਇਹਦੇ ਕੈਲਸ਼ੀਅਮ ਦੀ ਕਮੀ ਨਾਲ ਹੀ ਉਹਦੇ ਵੀ ਸਾਹ ਜਿਹੜੀ ਉਹ ਔਖੇ ਲੈਣ ਲੱਗ ਜਾਂਦੀ ਹੈ ਤੇ ਹੀਟ ਸਟ੍ਰੈਸ ਦੇ ਕਾਰਨ ਗਲ ਘੋਟੂ ਦਾ ਟਰੀਟਮੈਂਟ ਨਾਲ ਐਡ ਕਰਿਓ ਇਹਦੇ ਨਾਲ। ਤੇ ਹੁਣ ਟਰੀਟਮੈਂਟ ਉਹ ਤੁਸੀਂ ਸਾਰੇ ਲਿਖ ਲਓ ਤੇ ਸਕਰੀਨ ਦੇ ਉੱਪਰ ਸਾਈਡ ਤੇ ਟਰੀਟਮੈਂਟ ਚੱਲ ਵੀ ਰਿਹਾ। ਜੇ ਕਿਸੇ ਨੂੰ ਫੇਰ ਵੀ ਕੋਈ ਪ੍ਰੋਬਲਮ ਹੋਈ, ਵੀਰ ਬਣ ਕੇ ਕਾਲ ਕਰਨ ਦੀ ਬਜਾਏ ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਦਿਓ, ਅਸੀਂ ਤੁਹਾਨੂੰ ਆਪੇ ਕੰਟੈਕਟ ਕਰ ਲਾਂਗੇ ਜਾਂ ਤੁਹਾਡੀ WhatsApp ਤੇ ਰਿਪਲਾਈ ਦੇ ਦਾਂਗੇ। ਇੰਨੇ ਫੋਨ ਜਿਹੜੇ ਅਸੀਂ ਅਟੈਂਡ ਨਹੀਂ ਕਰ ਸਕਦੇ, ਤੁਸੀਂ ਵੀ ਤੁਹਾਨੂੰ ਪਤਾ ਵੀ ਹਰੇਕ ਦੀ ਫੋਨ ਸੁਣਨ ਦੀ ਕਪੈਸਿਟੀ ਹੁੰਦੀ ਆ। ਜਿਹਦੇ ਵਿੱਚ ਇੱਕ ਕਾਰਪੇਟ ਇੰਜੈਕਸ਼ਨ ਦੇਖ ਰਹੇ ਹੋ ਤੁਸੀਂ ਸਟਾਰਟਿੰਗ ਤੇ 15 ਤੋਂ 20 ml ਦੇਣਾ, ਇੱਕ ਦਿਨ ਹੀ ਦੇਣਾ ਤੁਸੀਂ, ਇਹ ਇੱਕ ਦਿਨ ਦੀ ਡੋਜ਼ ਆ। ਉਸ ਤੋਂ ਬਾਅਦ ਤੁਸੀਂ ਇੱਕ ਮੈਗਲੋਡਿਨ ਇੰਜੈਕਸ਼ਨ ਆਉਂਦਾ ਗਾ ਤੇ ਉਹ 2 ਦਿਨ, ਪਹਿਲੇ ਦਿਨ ਲਾਉਣਾ ਤੁਸੀਂ ਕਾਰਪੇਟ, ਸੈਕਿੰਡ ਤੇ ਥਰਡ ਦਿਨ ਲਾਉਣਾ ਤੁਸੀਂ ਮੈਗਲੋਡਿਨ। ਉਹ ਤੋਂ ਬਾਅਦ ਨਿਓਹਿਸਟਾ ਇੰਜੈਕਸ਼ਨ ਆ ਵੀਰੇ, 15 ml ਲਾਉਣਾ ਗਾ 3 ਦਿਨਾਂ ਲਈ। ਤੇ ਉਸ ਤੋਂ ਬਾਅਦ ਆ ਗਿਆ ਵੀਰੇ ਇਹਦੇ ਵਿੱਚ ਐਨਰੋ। ਐਨਰੋ ਤੁਸੀਂ ਵਧੀਆ ਲੈਣੀ ਆ, ਜਿਵੇਂ ਐਨਰੋ ਤੁਸੀਂ ਵੈਰੋਸਿਨ ਲੈ ਲਿਓ, ਵੈਰੋਸਿਨ ਐਨਰੋ ਆ ਜਿਹੜੀ, ਉਹ ਵੀ ਤੁਸੀਂ 3 ਦਿਨਾਂ ਲਈ ਲਾਉਣੀ ਹੈਗੀ, ਠੀਕ ਹੈ। ਫਿਰ ਮੋਕਸੀਵੈਲ ਇੰਜੈਕਸ਼ਨ ਆ ਵੀਰੇ ਇੱਕ, ਤੇ ਐਨਰੋ ਲਾ ਲਓ ਜਾਂ ਮੋਕਸੀਵੈਲ ਲਾ ਲਓ, ਦੋਨਾਂ ਦੇ ਵਿੱਚੋਂ ਇੱਕ ਇੰਜੈਕਸ਼ਨ ਲਾ ਲਓ। ਹੁਣ ਇਹਦੇ ਵਿੱਚ ਤੁਸੀਂ ਪਹਿਲੇ ਦਿਨ ਕਾਰਪੇਟ ਇੰਜੈਕਸ਼ਨ ਲਾਉਣਾ, ਸੈਕਿੰਡ ਤੇ ਥਰਡ ਦੇ ਮੈਗਲੋਡਿਨ ਇੰਜੈਕਸ਼ਨ ਲਾਉਣਾ, ਫਿਰ ਨਿਓਹਿਸਟਾ ਤਿੰਨੇ ਦਿਨ ਲਾਉਣਾ ਗਾ, ਫਿਰ ਨਾਲ ਤੁਸੀਂ ਜਿਹੜਾ ਵੈਰੋਸਿਨ ਲਾਉਣੀ ਹੈ। ਇਹ ਤਾਂ ਇੰਜੈਕਸ਼ਨ ਆ ਵੀਰੇ ਤੁਸੀਂ ਯੂਜ਼ ਕਰਨੇ ਆ, ਨਾਲ ਤੁਸੀਂ ਏਵਲ ਦਾ ਇੰਜੈਕਸ਼ਨ ਵੀ ਯੂਜ਼ ਕਰ ਸਕਦੇ ਹੋ, ਜਿਹਨੂੰ ਕੈਡੀਸਟਨ ਕਹਿ ਦਿੰਦੇ ਆਪਾਂ। ਤੇ ਇੱਕ ਇਹਦੇ ਵਿੱਚ ਤੁਸੀਂ ਪਲੱਸ ਤੋਂ ਨੋਟ ਕਰ ਲਓ ਜਿਹੜਾ ਵਿੱਚ ਨਹੀਂ ਹੈਗਾ, ਤੇ ਉਹ ਹੈਗਾ ਮਾਈਫੈਕਸ NS ਲੈਣੀ ਹੈ ਵੀਰੇ ਤੁਸੀਂ ਅੱਧਾ ਲੀਟਰ, 250 300 ml। ਜਦੋਂ NS ਲੱਗ ਜੇ, ਉਸ ਤੋਂ ਬਾਅਦ ਉਹਦੇ ਵਿੱਚ ਤੁਸੀਂ ਮਾਈਫੈਕਸ 250 ml add ਕਰ ਦਿਓ ਤੇ ਮਾਈਫੈਕਸ ਵੀ 2 ਦਿਨ ਜ਼ਰੂਰ ਦਿਓ, ਜਿਹੜੀ ਕੈਲਸ਼ੀਅਮ ਦੀ ਡੈਫੀਸ਼ੀਐਂਸੀ ਉਹ ਦੂਰ ਹੋ ਜਾਊਗੀ। ਕੋਸ਼ਿਸ਼ ਕਰੋ ਜੋ ਮਾਈਫੈਕਸ ਦੇਣੀ ਹੈ ਤੁਸੀਂ, ਗਾਈ ਦਾ ਟੈਂਪਰੇਚਰ ਆ 102 ਤੱਕ ਆ ਜੇ, ਟੈਂਪਰੇਚਰ ਡਾਊਨ ਹੋ ਜੇ। 105 6 ਟੈਂਪਰੇਚਰ ਜਦੋਂ ਗਾਈ ਦਾ, ਉਦੋਂ ਤੁਸੀਂ ਇਹ ਨਹੀਂ ਲਾਉਣਾ। ਪਹਿਲਾਂ ਇਹ ਜਿਹੜੇ ਤੁਹਾਨੂੰ ਟਰੀਟਮੈਂਟ ਦੱਸਿਆ ਇੰਜੈਕਸ਼ਨ, ਇਹ ਲਾਓ ਤੇ ਉਹਨੂੰ ਘੱਟੋ ਘੱਟ 2-2 ਘੰਟਿਆਂ ਬਾਅਦ ਨਵ੍ਹਾਓ, ਉਹਨੂੰ ਠੰਡੀ ਰੱਖੋ, ਉਹਦਾ ਟੈਂਪਰੇਚਰ ਤੋੜੋ, ਬੁਖਾਰ ਤੋੜੋ। ਉਸ ਤੋਂ ਬਾਅਦ ਤੁਸੀਂ 5 6 10 ਘੰਟਿਆਂ ਬਾਅਦ ਉਹਦੇ ਮਾਈਫੈਕਸ ਦੀ ਇੰਜੈਕਸ਼ਨ ਮਾਈਫੈਕਸ ਡਰਿਪ ਰਾਹੀਂ IV ਤੁਸੀਂ ਲਾ ਸਕਦੇ ਆ। NS ਦੇ ਵਿੱਚ ਮਿਕਸ ਕਰਕੇ ਲਾਉਣਾ, ਕਿਉਂਕਿ ਆਪਾਂ NS ਦੇ ਵਿੱਚ ਇਸ ਲਈ ਮਿਕਸ ਕਰ ਕਰ ਰਹੇ ਹਾਂ ਵੀ ਉਹਨੂੰ ਉਹ ਧੱਕਾ ਨਾ ਲਾਵੇ, ਸ਼ੌਕ ਨਾ ਦੇਵੇ। ਇਸੇ ਲਈ ਇਹ ਟਰੀਟਮੈਂਟ ਕਰੋ ਤੁਸੀਂ, ਤੁਹਾਨੂੰ 101% ਰਿਜ਼ਲਟ ਮਿਲੂਗਾ। ਹਲਦੀ ਜ਼ਰੂਰ ਕਰ ਦਿਓ। ਇੱਕ ਵੀਰੇ ਲਲਾਮੀ ਸੋਲ ਦਾ ਇੰਜੈਕਸ਼ਨ ਆਉਂਦਾ ਇਮਿਊਨਿਟੀ ਬੂਸਟ ਕਰਨ ਲਈ, ਤੇ ਉਹ ਤੁਸੀਂ ਡੇਲੀ 10 ਤੋਂ 15 ml ਉਹ ਵੀ ਨਾਲ ਲਾ ਸਕਦੇ ਹੋ। ਉੱਥੇ ਤੁਹਾਨੂੰ ਹੋਰ ਵੀ ਕਿਸੇ ਗਾਂ ਦੇ ਸ਼ੱਕ ਲੱਗਦਾ, ਉੱਥੇ ਵੀ ਲਾ ਸਕਦੇ ਹੋ। ਜਿਹੜੀ ਕੈਲਸ਼ੀਅਮ ਵਾਲੀ ਕਮੀ ਹੈ, ਤੁਸੀਂ ਇਹ ਤੁਹਾਨੂੰ 24 ਘੰਟਿਆਂ ਬਾਅਦ ਫੇਸ ਦੇਖਣ ਨੂੰ ਮਿਲੂਗੀ, ਪਹਿਲੇ ਸਟਾਰਟਿੰਗ ਦੇ ਵਿੱਚ ਨਹੀਂ ਮਿਲੂ। ਜੇ ਤੁਹਾਨੂੰ ਸਟਾਰਟਿੰਗ ਦੇ ਵਿੱਚ ਮੂੰਹ ਖੋਲ੍ਹ ਕੇ ਸਾਹ ਲੈ ਰਹੀ ਆ, ਇਹਦਾ ਮਤਲਬ ਤੁਸੀਂ ਉਹਨੂੰ ਡਾਇਗਨੋਜ਼ ਕਰਨ 'ਚ ਲੇਟ ਹੋ ਗਏ, ਤੁਹਾਡੀ ਜਿਹੜੀ ਬਿਮਾਰੀ ਉਹ ਥਰਡ ਸਟੇਜ 'ਤੇ ਪਹੁੰਚ ਚੁੱਕੀ ਹੈਗੀ। ਠੀਕ ਆ, ਥਰਡ ਸਟੇਜ ਤੋਂ ਪਸ਼ੂ ਨੂੰ ਰਿਕਵਰ ਕਰਨ ਦਾ ਥੋੜ੍ਹੇ ਜਿਹੇ ਚਾਂਸ ਘੱਟ ਆਗੇ। ਫਿਰ ਵੀ ਤੁਸੀਂ ਪਹਿਲਾਂ ਉਹਦਾ ਬੁਖਾਰ ਤੋੜਨਾ, ਫਿਰ ਮਾਈਫੈਕਸ ਲਾਉਣੀ ਹੈਗੀ। ਜੇ ਤੁਹਾਡੇ ਇਹਦੇ ਨਾਲ ਬੁਖਾਰ ਨਹੀਂ ਟੁੱਟਿਆ, 24 ਘੰਟਿਆਂ ਦੇ ਬਜਾਏ ਤੁਸੀਂ ਇਹ ਟਰੀਟਮੈਂਟ ਆ ਜਿਹੜਾ ਉਹ ਤੁਸੀਂ 12 ਘੰਟਿਆਂ ਤੋਂ ਵੀ ਰਿਪੀਟ ਕਰ ਸਕਦੇ ਹੋ। ਠੀਕ ਹੈ, ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓ ਦੇਖਣ ਲਈ ਸਾਡੇ ਚੈਨਲ ਤੇ ਜੁੜੇ ਰਹੋ ਤੇ ਇਹ ਵੀਡੀਓ ਨੂੰ ਵੀਰੇ ਅੱਗੇ ਤੋਂ ਅੱਗੇ ਜ਼ਰੂਰ ਸ਼ੇਅਰ ਕਰ ਦਿਓ ਵੀ ਕਿਸੇ ਵੀ ਵੀਰ ਭਾਈ ਦਾ ਆਪਣੇ ਟਰੀਟਮੈਂਟ ਲਾਉਣ ਨਾਲ ਪਸ਼ੂ ਬਚ ਜੇ। ਵੀਰੇ ਕੋਈ ਮਹਿੰਗੇ ਟਰੀਟਮੈਂਟਾਂ 'ਚ ਵੜਨ ਦੀ ਲੋੜ ਨਹੀਂ, ਐਕਸਨਲ ਜੇ ਵੋ, ਠੀਕ ਹੈ, ਐਵੇਂ ਇੰਨੇ ਇੰਨੇ ਮਹਿੰਗੇ ਲਾਈ ਜਾਂਦੇ ਆ, ਉਹਤੇ ਪੈਸਾ ਖਰਾਬ ਹੁੰਦਾ। ਜਿੰਨੇ ਮੈਂ ਵੀ ਜਿੰਨਿਆਂ ਦੇ ਐਕਸਨਲ ਲਾਏ, ਉਹ ਕੋਈ ਐਨੀਮਲ ਨਹੀਂ ਬਚਿਆ। ਠੀਕ ਹੈ, ਐਕਸਨਲ ਨਾਲ ਇਹ ਐਨੀਮਲ ਨਹੀਂ ਬਚੂਗਾ, ਅਸੀਂ ਤੁਹਾਨੂੰ ਅੱਜ ਹੀ ਕਹਿਣੇ ਆ। ਠੀਕ ਹੈ, ਤੁਸੀਂ ਇਹ ਟਰੀਟਮੈਂਟ ਕਰੋ। ਜਿੱਥੇ ਜਿੱਥੇ ਇਹ ਟਰੀਟਮੈਂਟ ਹੋਇਆ, ਉੱਥੇ ਬਹੁਤ ਵਧੀਆ ਰਿਜ਼ਲਟ ਮਿਲਿਆ ਤੇ ਇਹ ਟਰੀਟਮੈਂਟ ਨੂੰ 2-3 ਡਾਕਟਰਾਂ ਨੇ ਵੀ ਐਪਰੀਸ਼ੀਏਟ ਕਰਿਆ ਵੀ ਇਹ ਟਰੀਟਮੈਂਟ ਠੀਕ ਆ, ਬਹੁਤ ਮੰਨੇ ਪਰਮੰਨੇ ਡਾਕਟਰ ਆਗੇ। ਤੇ ਧੰਨਵਾਦ ਜੀ, ਵੀਡੀਓ ਨੂੰ ਅੱਗੇ ਤੋਂ ਅੱਗੇ ਜ਼ਰੂਰ ਸ਼ੇਅਰ ਕਰਿਓ।